ਅੱਜ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਇਹ ਸਾਰੇ ਹੀ ਸੂਟ ਮਸ਼ੀਨ ਵਰਕ ਦੇ ਹੋਣਗੇ ਔਰ ਜਿਹੜੇ ਸਿੰਪਲ ਸੋਬਰ ਜਿਹੇ ਸੂਟ ਪਸੰਦ ਕਰਦੇ ਨੇ, ਜਿਵੇਂ ਕਾਲਜ ਵੇਅਰ ਵਾਸਤੇ ਜਾਂ ਆਫਿਸ ਜਾਣ ਵਾਸਤੇ ਸੂਟ ਬਣਾਉਣਾ ਚਾਹੁੰਦੇ, ਤਾਂ ਉਹਨਾਂ ਲਈ ਬਹੁਤ ਜ਼ਿਆਦਾ ਸੋਹਣੀ ਵੀਡੀਓ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ। ਘੇਰੇ ਤੇ ਫਲਾਵਰ ਆਉਣਗੇ ਜੀ, ਇਹ ਪੌਂਚਿਆਂ ਤੇ ਫਲਾਵਰ ਆਉਣਗੇ ਤੇ ਇਹ ਕਲਰ ਕੰਬੀਨੇਸ਼ਨ ਦੇ ਅਕੋਰਡਿੰਗ ਤੁਸੀਂ ਦੁਪੱਟਾ ਰੈਡੀ ਕਰ ਸਕਦੇ ਹੋ। ਅੱਜ ਕੱਲ੍ਹ ਟਾਈ ਡਾਈ ਦੁਪੱਟਿਆਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਔਰ ਨੈਕਸਟ ਤੁਹਾਨੂੰ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਕਾਟਨ ਹੈ ਜੀ, ਪਿਓਰ ਕਾਟਨ ਚੈੱਕ ਦੇ ਵਿੱਚ ਬਣੀ ਹੋਈ ਆ ਔਰ ਨੀਚੇ ਇਹਦੇ ਆਪਾਂ ਘੇਰਾ ਬਣਾਇਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਔਰ ਇਹ ਸਾਈਡ ਤੇ ਫਰੰਟ ਤੇ ਫਲਾਵਰ ਆਏਗਾ, ਹੈਵੀ ਫਲਾਵਰ ਆਏਗਾ, ਉੱਪਰ ਤੱਕ ਚਾਕਾਂ ਤੱਕ ਜਾਏਗਾ ਇਹ। ਸਾਈਡ ਤੇ ਇੱਕ ਬੂਟੀ ਆਏਗੀ ਔਰ ਉੱਪਰ ਗਲੇ ਤੱਕ ਇਹ ਦੋ ਬੂਟੀਆਂ ਜਾਣਗੀਆਂ। ਬਹੁਤ ਸੋਹਣਾ। ਜੇ ਤੁਸੀਂ ਪ੍ਰਾਈਸ ਘੱਟ ਕਰਨਾ ਹੋਵੇ ਤੇ ਇਹ ਕਟਵਾ ਵੀ ਸਕਦੇ ਤੇ ਇਹ ਵੀ ਪੌਂਚੇ ਤੇ ਫਲਾਵਰ ਆਏਗਾ ਤੇ ਬਾਹਾਂ ਤੇ ਵੀ ਆਏਗਾ, ਠੀਕ ਹੈ ਜੀ। ਔਰ ਇਹਦੇ ਵਿੱਚ ਤੁਸੀਂ ਕਿਸੇ ਵੀ ਕਲਰ ਤੇ ਇਹ ਡਿਜ਼ਾਈਨ ਬਣਵਾ ਸਕਦੇ ਹੋ ਜਾਂ ਆਪਣਾ ਕੋਈ ਵੀ ਡਿਜ਼ਾਈਨ ਦੇ ਕੇ ਤੁਸੀਂ ਸਾਡੇ ਤੋਂ ਸੂਟ ਜਿਹੜੇ ਉਹ ਤਿਆਰ ਕਰਵਾ ਸਕਦੇ ਹੋ। ਸੋ ਨੈਕਸਟ ਜਿਹੜਾ ਸੂਟ ਹੈਗਾ ਜੀ, ਪੈਚ ਲਗਾ ਕੇ ਆਪਾਂ ਵਰਕ ਕੀਤਾ ਹੋਇਆ ਇਹਦੇ ਉੱਪਰ, ਬਹੁਤ ਸੋਹਣਾ ਸੂਟ ਬਣਿਆ ਵਾ। ਸੋ ਇਹ ਜਿਹੜਾ ਵਰਕ ਹੁੰਦਾ, ਇਹ ਪੈਚ ਲਗਾ ਕੇ ਵੀ ਹੋ ਜਾਂਦਾ। ਜੇ ਤੁਸੀਂ ਥ੍ਰੈਡ ਦੇ ਨਾਲ ਓਨਲੀ ਮਸ਼ੀਨ ਦੇ ਨਾਲ ਕਰਨਾ ਹੋਵੇ ਤਾਂ ਮਸ਼ੀਨ ਤੇ ਵੀ ਕਰਵਾ ਸਕਦੇ ਹੋ, ਕਾਸਟ ਥੋੜੀ ਘੱਟ ਹੋ ਜਾਏਗੀ। ਸੋ ਇਹ ਡਿਜ਼ਾਈਨਸ ਬਹੁਤ ਜ਼ਿਆਦਾ ਪਪੂਲਰ ਹੈਗਾ ਸੀਗਾ, ਇਹ ਭੈਣ ਨੇ ਭੇਜਿਆ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਵਾ। ਸੋ ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਤਿਆਰ ਕਰਵਾ ਸਕਦੇ। ਜੇਕਰ ਤੁਸੀਂ ਕੋਈ ਆਪਣਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਸਾਨੂੰ ਫੈਬਰਿਕ ਦੀ ਡਿਟੇਲ ਦੱਸ ਕੇ ਤੁਸੀਂ ਆਪਣਾ ਸੂਟ ਰੈਡੀ ਵੀ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।